Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਮੇਰਾ ਨਾਮ ਡਾਕਟਰ ਰਿਸ਼ਵ ਹੈ। ਆਪਾਂ ਹੁਣ ਸਿਵਲ ਹਸਪੀਟਲ ਫਿਰੋਜ਼ਪੁਰ 'ਚ ਬੈਠੇ ਹਾਂ ਇਸ ਪ੍ਰੈਜ਼ੈਂਟ। ਹੁਣ ਸਾਡੇ ਕੋਲ ਇੱਕ ਐਕਸੀਡੈਂਟ ਕੇਸ ਆਇਆ ਸੀਗਾ, ਜੋ ਕਿ ਦੋ ਆਰਮੀ ਦੇ ਪਰਸਨ ਸੀਗੇ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਫਿਰੋਜ਼ਪੁਰ ਕੈਂਟ ਦੇ ਕੋਲ ਪੁਲ ਦੇ ਨੇੜੇ ਉਹਨਾਂ ਦਾ ਐਕਸੀਡੈਂਟ ਹੋਇਆ ਸੀ, ਜਿਹੜੇ ਕੋਈ ਨਾਲ ਲੈ ਕੇ ਆਏ ਸੀ ਉਹਨਾਂ ਨੂੰ ਚੱਕ ਕੇ। ਦੋਵਾਂ ਦੀ ਹਾਲਤ ਬਹੁਤ ਗੰਭੀਰ ਹੈ। ਹਾਲਤ ਗੰਭੀਰ ਨੂੰ ਦੇਖਦੇ ਹੋਏ ਇੱਕ ਵਾਰੀ ਉਹਨਾਂ ਦਾ ਫਸਟ ਏਡ ਕਰਕੇ ਹੀ ਉਹਨਾਂ ਨੂੰ ਫਰੀਦਕੋਟ ਮੈਡੀਕਲ ਕਾਲਜ 'ਚ ਰੈਫਰ ਕਰ ਰਹੇ ਹਾਂ। ਇੱਕ ਦੀ ਸਿਰ ਤੇ ਸੱਟ ਹੈ, ਇੱਕ ਦੀ ਪਛਾਣ ਹੋ ਗਈ ਹੈ ਜਿਹਦਾ ਨਾਮ ਦਵਿੰਦਰਾ ਯਾਦਵ ਹੈ, ਦੂਸਰੇ ਦੀ ਹਾਲੇ ਪਛਾਣ ਨਹੀਂ ਹੋਈ ਹੈਗੀ।
ਫਿਰੋਜ਼ਪੁਰਾ ਜੀ ਮੈਂ ਐਕਸੀਡੈਂਟ ਹੋਇਆ, ਬਹੁਤ ਬੁਰਾ ਹੈ ਔਰ ਬੜੇ ਅਫਸੋਸ ਦੀ ਗੱਲ ਹੈ ਕਿ ਮੇਰੇ ਦੇਖਦਿਆਂ ਦੇਖਦਿਆਂ ਇਹ ਤੀਸਰਾ ਐਕਸੀਡੈਂਟ ਹੈ। ਪਰਸੋਂ ਵੀ ਇੱਥੇ ਇੱਕ ਬੱਚਾ ਡਿੱਗਾ ਹੈ ਮੋਟਰਸਾਈਕਲ ਤੇ ਜਾਂਦਾ। ਇੱਕ ਕਿਸੇ ਸੱਜਣ ਨੇ ਕੋਠੀ ਬਣਾਈ ਹੈ, ਆਦਾ ਸੀਵਰੇਜ ਸਿਸਟਮ ਪਾਇਆ ਉਹਨੇ ਔਰ ਐਡਾ ਵੱਡਾ ਖੱਡਾ ਹੈ। ਬੜੀ ਸ਼ਰਮ ਦੀ ਗੱਲ ਹੈ ਕਿ ਇੱਥੋਂ ਸਾਰਾ ਪ੍ਰਸ਼ਾਸਨ ਨਿਕਲਦਾ ਹੈ, ਇਹਨਾਂ ਨੂੰ ਖੱਡਾ ਨਜ਼ਰ ਨਹੀਂ ਆ ਰਿਹਾਗਾ। ਸ਼ਹਿਰ ਦੇ ਲੋਕ ਇਹਦੇ ਵਿੱਚ ਗਿਰ ਕੇ ਲਗਾਤਾਰ ਹਾਦਸੇ ਦਾ ਸ਼ਿਕਾਰ ਹੋ ਰਹੇ ਨੇ। ਇਹ ਜਿਹੜਾ ਇਹ ਵੀ ਐਕਸੀਡੈਂਟ ਹੋਇਆ ਹੈ, ਉਸ ਖੱਡੇ ਕਰਕੇ ਹੋਇਆ ਹੈ।
ਭਾਜੀ, ਇਹ ਟਰੱਕ ਵਾਲਾ ਆ ਰਿਹਾ ਸੀ ਤੇ ਮਗਰੋਂ ਗੱਡੀ ਵੱਜੀ ਆ। ਇਹ ਗੱਡੀ ਰੋਕਿਆ ਤੇ ਟਰੱਕ ਵਾਲਾ ਭਜਾ ਰਿਹਾ ਸੀ, ਉਹਨੂੰ ਆ ਕੇ ਰੋਕਿਆ ਸੀ।
ਕੀ ਗੱਲ, ਐਕਸੀਡੈਂਟ ਪਿੱਛੇ ਜਿਹੜਾ ਹੋਇਆ?
ਹਾਂਜੀ ਹਾਂਜੀ ਹਾਂਜੀ।
ਕਿੰਨੇ ਬੰਦੇ ਜ਼ਖਮੀ ਨੇ?
ਦੋ ਬੰਦੇ ਜ਼ਖਮੀ ਹੋਏ ਜੀ।
ਉਹ ਆਰਮੀ ਦੱਸੇ ਜਾ ਰਹੇ ਹੈ?
ਹਾਂਜੀ ਹਾਂਜੀ ਸਰ।
ਤੇ ਕੀ ਕਾਰਵਾਈ ਕਰ ਰਹੇ ਹੈ?
ਬਸ ਇਹ ਥਾਣੇ ਵਾਲੇ ਆ ਰਹੇ ਆ, ਕਾਰਵਾਈ ਕਰ ਰਹੇ ਆ।